ਲੀਡਰ ਆਫ ਆਪੋਜੀਸ਼ਨ ਤੇ ਤਾਂ ਤੁਸੀਂ ਪਰਚਾ ਦੇਤਾ, ਤੇ ਜਿਹੜੇ ਪੁਲਿਸ ਅਫਸਰ ਕਹਿੰਦੇ ਸੀ ਕਿ ਰੇਡੀਏਟਰ ਪਾਟਿਆ ਜਾਂ ਟਾਇਰ ਪਾਟਿਆ ਜਾਂ ਕਹਿੰਦੇ ਸੀ ਸਿਲੰਡਰ ਪਾਟਿਆ, ਭਾਈ ਉਹਨਾਂ ਤੇ ਪਰਚਾ ਕਿਉਂ ਨਹੀਂ? ਉਹ ਵੀ ਤਾਂ ਗੁੰਮਰਾਹ ਕਰਦੇ ਸੀ, ਸੱਚ ਨੂੰ ਲੁਕਾਉਂਦੇ ਸੀ। ਜੇ ਸੱਚ ਨੂੰ ਲੁਕਾਉਂਦੇ ਸੀ ਤੇ ਕਿਹਦੀ ਮਦਦ ਕਰਦੇ ਸੀ? ਆਈਐਸਆਈ ਦੀ ਮਦਦ ਕਰਦੇ ਸੀ, ਹੈਪੀ ਪਸ਼ੀਏ ਦੀ ਮਦਦ ਕਰਦੇ ਸੀ, ਸ਼ਹਜ਼ਾਦ ਭੱਟੀ ਦੀ ਮਦਦ ਕਰਦੇ ਸੀ, ਕਿਉਂਕਿ ਇਹਨਾਂ ਦਾ ਨਾਂ ਕੌਣ ਲੈਂਦਾ? ਤੁਹਾਡੇ ਏਡੀਜੀਪੀ ਸਾਹਿਬ ਨੇ ਲਿਆ, ਆਪਣੇ ਹਰਪ੍ਰੀਤ ਸ਼ੁਕਲਾ ਜੀ ਨੇ। ਇਹ ਇੱਕ ਹੋਰ ਸ਼ਹਿਜ਼ਾਨ ਅਖਤਰ ਕਿਹੜਾ ਜਿਹੜਾ ਉਹ ਉਸ ਕੇਸ 'ਚ ਇਨਵੋਲਵਡ ਹੈ ਬਾਬਾ ਸਿੱਦੀਕੀ ਵਾਲੇ ਤੇ, ਇਹ ਸਾਰੇ ਨਾਂ ਲਏ ਕੀ ਨੇ? ਅੱਜ ਹਾਲਾਤ ਵੇਖ ਲਓ ਕੀ ਹੈ ਕਿ ਜਿਹੜਾ ਆਵਾਜ਼ ਉਠਾਵੇ ਉੱਥੇ ਤਾਂ ਕਾਰਵਾਈ ਹੋ ਰਹੀ ਹੈ। ਮੈਂ ਤਾਂ ਆ ਲੀਡਰ ਆਫ ਆਪੋਜੀਸ਼ਨ ਨੂੰ ਕਹੂੰਗਾ, ਪਰਚਾ ਬੜਾ ਨਿਕੰਮਾ ਕੀਤਾ ਤੁਹਾਡੇ ਤੇ। I T act ਦਾ ਸ਼ਾਇਦ ਪਰਚਾ, ਇਹ ਪਰਚਾ ਜੇ ਕਰਨਾ ਬਣਦਾ ਸੀ, ਸੀਐਮ ਸਾਹਿਬ ਕੀ ਕਹਿ ਰਹੇ ਸੀ ਉਹ ਵੀਡੀਓ ਤੋਂ ਸੁਣਾਈ, ਕਹਿੰਦੇ ਇਹਨਾਂ ਨੂੰ ਕਿਵੇਂ ਪਤਾ? ਕਹਿੰਦਾ ਇਹਨਾਂ ਦੇ ਪਾਕਿਸਤਾਨ ਤੋਂ ਪਾਕਿਸਤਾਨ ਨਾਲ ਲਿੰਕ ਹੈ।
ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ? ਕੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ?
ਪਰਚਾ ਤਾਂ ਫਿਰ ਜੇ ਲੱਤਾਂ 'ਚ ਜਾਨ ਹੁੰਦੀ ਤੇ ਇਹ ਦਿੰਦੇ। ਆਪ ਹੀ ਕਹਿ ਰਹੇ ਹੋ ਨਾ ਕਿ ਤੁਹਾਡੇ ਪਾਕਿਸਤਾਨ ਨਾਲ ਲਿੰਕ ਨੇ, ਪਰਚਾ ਤਾਂ ਫਿਰ ਆਹ ਦਿੰਦੇ ਲੀਡਰ ਆਫ ਆਪੋਜੀਸ਼ਨ ਤੇ। ਤੁਹਾਡਾ ਅਮਨ ਅਰੋੜਾ ਕਹਿ ਰਿਹਾ ਕੋਈ ਚਿੱਠੀ ਕੱਢ ਲਈ ਗਿਆਰਾਂ ਬਾਰਾਂ ਸਾਲ ਪੁਰਾਣੀ। ਮਤਲਬ ਕਿ ਹਰ ਮੁੱਦੇ ਤੇ ਡਰਾਮਾ ਚੱਲਦਾ। ਔਰ ਪਰਚਾ ਕਿੱਡਾ ਨਿਕੰਮਾ ਦਿੱਤਾ ਉਹ I T act ਦਾ। ਮਤਲਬ ਗੱਲ ਕਰਦੇ ਸੀ ਆਈਐਸਆਈ ਵਾਲੀ, ਪਾਕਿਸਤਾਨ ਵਾਲੀ, ਆ ਕੇ ਡਿੱਗੇ ਕਿੱਥੇ? ਇੱਥੇ। ਤੇ ਫਿਰ ਮੇਰੇ ਵੀਰੋ, ਲਾਅ ਐਂਡ ਆਰਡਰ ਨੂੰ ਲੈ ਕੇ ਕੌਣ ਨਾਨ ਸੀਰੀਅਸ? ਚਲੋ ਪ੍ਰਤਾਪ ਸਿੰਘ ਬਾਜਵਾ ਜਾਂ ਮੈਂ ਕਹਿੰਦਾ ਕੋਈ ਲੀਡਰ ਆਪੋਜੀਸ਼ਨ ਦਾ ਜੇ ਕੋਈ ਕੰਸਰਨ ਰੇਜ਼ ਕਰ ਰਿਹਾ, ਪਹਿਲੀ ਗੱਲ ਇੱਕ ਨਿੱਜੀ ਚੈਨਲ ਨੂੰ ਕੁਝ ਕਿਹਾ, ਕੀ ਐਡੀ ਆਫਤ ਆ ਗਈ ਸੀ? ਲਾਅ ਐਂਡ ਆਰਡਰ ਨੂੰ ਸੀਰੀਅਸਲੀ ਲੈ ਲਓ, ਉਹਨੂੰ ਤਾਂ ਲੈਂਦੇ ਨਹੀਂ, ਇੱਕ ਬਿਆਨ ਨੂੰ ਐਡਾ ਸੀਰੀਅਸਲੀ ਲੈ ਲਿਆ। ਤੇ ਮੈਂ ਪੁੱਛਣਾ ਚਾਹੁੰਦਾ, ਸੀਐਮ ਸਾਹਿਬ ਜਲੰਧਰ ਗਏ ਸੀ ਨਾ, ਆ ਹੁਣੇ ਇੱਕ ਭੋਗ ਤੇ ਜਾ ਕੇ ਆਏ ਆ, ਤੇ ਮੈਨੂੰ ਲੱਗਦਾ ਅੱਧੇ ਕਿਲੋਮੀਟਰ ਦੀ ਦੂਰੀ ਤੇ ਮਨੋਰੰਜਨ ਕਾਲੀਆ ਸਾਹਿਬ ਦਾ ਘਰ ਸੀ। ਮਿਨੋਰਟੀ ਨਾਲ ਸੰਬੰਧਿਤ ਰੱਖਦੇ ਹਿੰਦੂ ਭਾਈਚਾਰਾ ਪੰਜਾਬ 'ਚ ਮਿਨੋਰਟੀ ਕਿਤੇ, ਉਹਦਾ ਵੀ ਹਾਲ ਚਾਲ ਪੁੱਛੇ ਆਉਂਦੇ, ਵਿਸ਼ਵਾਸ ਹੀ ਦਿਵਾਉਂਦੇ। ਐਜ਼ ਤੁਸੀਂ ਬਾਕੀਆਂ ਨੂੰ ਤਾਂ ਨਹੀਂ ਦਿਵਾਉਣਾ, ਪੰਜਾਬੀਆਂ ਨੂੰ, ਉਹਨੂੰ ਤਾਂ ਦਿਵਾਉਂਦੇ ਕਿ ਅਸੀਂ ਇਹ ਜਦ ਤੱਕ ਇੱਥੇ ਆ, we will ensure your safety and security. ਮਗਰ ਉੱਥੇ ਜਾਣਾ ਠੀਕ ਨਹੀਂ ਸਮਝਿਆ, ਮਗਰ ਆਹ ਪੋਲਿਟਿਕਸ ਕਰਨੀ ਜ਼ਰੂਰੀ ਸਮਝਦੇ ਆ। ਮਤਲਬ ਹਰ ਗੱਲ ਤੇ ਡਰਾਮੇਬਾਜ਼ੀ ਹੈ। ਫਜ਼ੂਲ ਦੀ ਪ੍ਰੈਸ ਕਾਨਫਰੰਸ, ਬੀਐਨਐਸ ਦੇ ਨਿਕੰਮੇ ਜੇ IT act ਦੇ ਪਰਚੇ ਦੇ ਦੇ ਨੇ, ਉੱਤੇ ਲਾਈਵ ਹੋ ਜਾਣਾ, ਗੰਭੀਰ ਮੁੱਦੇ ਤੇ ਗੱਲ ਕੋਈ ਨਹੀਂ ਕਰਨੀ, ਜਿਹਦੇ ਘਰ ਬੰਬ ਫਟਿਆ ਉਹਦਾ ਪਤਾ ਨਹੀਂ ਲੈਣਾ, ਉੱਥੇ ਜਾ ਕੇ ਡਾਂਸ ਫਲੋਰਾਂ ਤੇ ਡਾਂਸ ਕਰਨਾ, ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋ ਜੂ? ਸੋ ਤੁਹਾਡੇ ਕੁਝ ਸਵਾਲ ਹੈ ਤੇ ਤੁਸੀਂ
ਹੁਣੇ ਹੁਣੇ ਬਿਆਨ ਆਇਆ ਹੈ ਸੀਐਮ ਮਾਨ ਦਾ, ਇੱਕ ਮਜ਼ਾਕੀਆ ਤੌਰ ਦੇ ਉੱਤੇ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਕਿਹਾ ਕਿ ਪਹਿਲਾਂ ਤਾਂ ਗ੍ਰਨੇਡ ਗਿਣਾ ਰਹੇ ਸੀਗੇ ਕੱਲ ਤੇ ਅੱਜ ਜਿਹੜਾ ਵਕੀਲ ਕਰਦਾ ਫਿਰਦਾ ਹੈ। ਇਸ ਨੂੰ ਕਿਵੇਂ ਦੇਖਦੇ ਹੋ ਕਿ ਕਿਵੇਂ ਇੱਕ ਸੀਐਮ ਵੱਲੋਂ ਮਜ਼ਾਕ ਉਡਾਇਆ ਜਾ ਰਿਹਾ ਜੀ?
It is his understanding, poor ਮਾਨਸਿਕਤਾ। ਮਤਲਬ ਲਾਅ ਐਂਡ ਆਰਡਰ ਸਭ all is well, all is in the well. ਅਸਲੀਅਤ ਤਾਂ ਉਹ ਹੈ, ਤੁਸੀਂ ਲੋਕਾਂ ਨੂੰ ਪੁੱਛੋ ਨਾ। ਇੱਕ ਪਾਸੇ ਕਹਿੰਦੇ ਹੋ ਜੀ ਕਿ ਇਹਨਾਂ ਲੀਡਰਾਂ ਦੇ ਪੱਲੇ ਕੁਛ ਨਹੀਂ, ਮੇਰੇ ਕੋਲ ਅਠਾਨਵੇਂ ਐਮਐਲਏ, ਫਿਰ ਕਿਉਂ ਅਹਿਮੀਅਤ ਦਿੰਦੇ ਹੋ ਭਾਈ? ਇੱਕ ਪਾਸੇ ਤੁਸੀਂ ਕਹਿੰਦੇ ਹੋ ਇਹਨਾਂ ਦੇ ਆਈਐਸਆਈ ਨਾਲ ਬਾਰਡਰ ਤੋਂ ਬਾਹਰ ਪਾਕਿਸਤਾਨ ਨਾਲ ਲਿੰਕ ਹੈ, ਫਿਰ ਨਿਕੰਮਾ ਜਿਹਾ ਪਰਚਾ ਕਿਉਂ ਦਿੰਦੇ ਹੋ ਭਾਈ? ਕਿਉਂਕਿ ਅੱਖਾਂ 'ਚ ਘੱਟਾ ਪਾਉਣਾ ਆ। ਇੰਟੈਲੀਜੈਂਸ ਦੇ ਬੰਦੇ ਇੱਥੇ, ਆਫਟਰ ਆਲ ਇੰਟੈਲੀਜੈਂਸ 'ਚ ਬੰਦੇ ਘੱਟ ਆ, ਸਾਨੂੰ ਸਭ ਨੂੰ ਪਤਾ। ਹੁਣ ਇੱਥੇ ਲਾਤਾ, ਉਹਨੇ ਵਿਚਾਰੇ ਨੇ ਕੀ ਇਹਦੀ ਖਬਰ ਰੱਖਣੀ ਹੈ? ਇੱਥੋਂ ਤੱਕ ਪਿੱਛੇ ਕਿਸੇ ਦਾ ਭਾਵੇਂ ਵਾਰਦਾਤ ਹੋ ਜੇ, ਜੇ ਉਹਦੀ ਬਚਾਅ ਕਰ ਲੈਣ।
ਵਿਕਰਮ ਜੀ, ਜਿਹੜੀ F I R F I R
F I R the copy ਲੈ ਲਈ ਹੈ।
ਮਨੋਰੰਜਨ ਕਾਲੀਏ ਦੇ ਘਰ ਦਾ attack was intelligence failure, police failure. Why? Because intelligence department is being used for political purposes. Intelligence department is being used for phone tapping. ਅੱਜ ਮੈਂ ਬੜਾ ਸੀਰੀਅਸ ਗੱਲ ਕਹਿ ਰਿਹਾ, ਆਪੋਜੀਸ਼ਨ ਦੇ ਲੀਡਰਸ ਦੀ ਫੋਨ ਟੈਪਿੰਗ ਹੋ ਰਹੀ ਹੈ ਔਰ ਕਈ ਜਿਹੜੇ ਮੁੱਖ ਮੰਤਰੀ ਦੀ ਕੁਰਸੀ ਨੂੰ ਚੈਲੰਜ ਕਰਦੇ ਆ, ਚਾਹੇ ਉਹ ਹਰਜੋਤ ਬੈਂਸ ਹੋ ਗਿਆ, ਅਮਨ ਅਰੋੜਾ ਹੋ ਗਿਆ, ਉਹਨਾਂ ਉਹ ਵੀ ਨਾ ਆਪਦੇ ਆਪ ਨੂੰ ਸੇਫ ਸਮਝਣ, ਕਿਉਂਕਿ ਕੰਮ ਜਿਹੜਾ ਲੈਣ ਵਾਲਾ ਉਹ ਤਾਂ ਲੈ ਨਹੀਂ ਰਹੇ, ਇਲੀਗਲ ਕੰਮ ਤੇ ਕੰਮ ਲੱਗਿਆ ਹੋਇਆ ਜੀ।
ਵਿਕਰਮ ਜਿਹੜੀ ਐਫ I R ਦਰਜ ਕੀਤੀ, ਇਸ ਦੇ ਵਿੱਚ ਉਹਨਾਂ ਦੀ ਲੁੱਟ ਖੋਹ ਦਾ ਮੈਂਸ਼ਨ ਕੀਤਾ ਜਾਂ ਤੁਸੀਂ ਫਿਰ ਇਸ ਥ੍ਰੈਟਸ ਕਿਹੜੀ ਪ੍ਰੋਸੈਸ?
ਉਹ ਯਾਰ, ਇੱਕ ਅਖਬਾਰਾਂ 'ਚ ਮੈਂ ਨਾ ਕਿਸੇ ਚੈਨਲਾਂ 'ਚ ਵੇਖਿਆ ਸੀ, ਪੁਲਿਸ ਨੂੰ ਬੜਾ ਸੂਟ ਕਰਦਾ ਜੀ, ਪੰਪ ਦਾ ਲੁੱਟ ਖੋਹ ਵਿਖਾ ਦਿਓ, ਉਸ ਮੁੱਦੇ ਨੂੰ ਟ੍ਰਿਵਲਸ ਜਾਂ ਛੋਟਾ ਜਿਹਾ ਮੁੱਦਾ ਬਣਾ ਦਿਓ ਕਿ ਲੁੱਟ ਖੋਹ ਤਾਂ ਰੋਜ਼ ਹੋ ਰਹੀ ਹੈ। ਮਗਰ ਮੈਂ ਪੁੱਛਣਾ ਚਾਹੁੰਦਾ, ਜਿਹੜਾ ਪੰਪ ਬੰਦ ਹੋ ਗਿਆ ਸੀ, ਜਿਹਦੀ ਸੇਲ ਸਭ ਤੋਂ ਘੱਟ ਹੈ ਇਲਾਕੇ 'ਚ, ਉੱਥੇ ਨਾ ਤੇਲ ਪਵਾਇਆ ਨਾ ਲੁੱਟ ਖੋਹ ਕੀਤੀ, ਤੇ ਫਿਰ ਲੁੱਟ ਇਹ ਆ ਕਿੱਥੋਂ ਗਿਆ ਇਹ ਵਰਜਨ? ਤੁਹਾਨੂੰ ਮੈਂ ਪਹਿਲਾਂ ਜਾਣੂ ਕਰਾ ਰਿਹਾ ਕਿ ਤੁਹਾਨੂੰ ਨਵਾਂ ਭੰਬਲ ਭੂਸਾ ਨਾ ਪਾਉਣ।
ਬਾਜਵਾ ਸਾਹਿਬ ਨੂੰ ਐਫ I R the copy ਲੈਣ ਲਈ ਅਦਾਲਤ ਜਾਣਾ ਪਿਆ ਜੀ, ਹੁਣ ਕੋਰਟ ਨੇ ਆਰਡਰ ਕੀਤਾ ਹੈ।
ਉਹ ਚਲੋ ਯਾਰ, ਇਹ ਤਾਂ ਡਰਾਮਾ ਹੈ। ਮੈਂ ਫੇਰ ਕਹਿਣਾ, this is drama. ਮਤਲਬ ਤੁਸੀਂ ਕੋਈ ਗੱਲ ਨੂੰ ਅੱਜ ਅੱਜ ਮੈਂ ਇਸ਼ੂ ਰੇਜ਼ ਕਰ ਰਿਹਾ, ਸਤਾਰਾਂ ਜਨਵਰੀ ਨੂੰ ਮੈਂ ਕਿਹਾ ਸੀ ਕਿ ਹਿੰਦੂ ਲੀਡਰ ਤੇ ਅਟੈਕ ਹੋ ਜਾਣਾ, ਤੇ ਫਿਰ ਕੀ ਸਾਡੇ ਲਿੰਕ ਆ ਜੀ? ਸਮਝ ਹੀ ਆ ਰਹੀ ਹੈ ਹਾਲਾਤ ਕੀ ਬਣ ਰਿਹਾ।
ਵਿਕਰਮ ਜੀ, ਇੱਕ
ਮਤਲਬ ਮੂੰਹ ਨਾ ਖੋਲੇ ਕੋਈ। ਮਤਲਬ ਜੋ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ, ਉਸ ਤੋਂ ਵੱਡੀ ਐਮਰਜੈਂਸੀ ਇਹ ਚਾਹੁੰਦੇ ਕਿ ਨਾ ਤੁਸੀਂ ਮੂੰਹ ਖੋਲੋ ਨਾ ਮੈਂ ਖੋਲਾਂ।
ਜਿਵੇਂ ਸਰ ਤੁਸੀਂ ਕਿਹਾ ਡਿਨਾਈਟ ਦੇ ਕੋਈ ਲੀਡਰ ਦੀ ਗੱਲ ਕਰਦੇ, ਇਹ ਤੇ ਜਿਹੜੇ ਹਾਦਸੇ ਹੋ ਜਾਂਦੇ, ਉਹ ਕੁਝ ਜਰਨਲਿਸਟਾਂ ਨੂੰ ਵੀਡੀਓ ਪਾ ਦਿੰਦੇ ਆ ਜਿਹੜੇ ਅਹ, ਬਾਹਰੋਂ ਕਿ ਅਸੀਂ ਕਰਤਾ, ਬਾਅਦ 'ਚ ਡਿਨਾਈ ਰੋਡ ਦੇ ਵਿੱਚ।
ਜਾ ਕੇ ਬਹੁਤ ਜਦੋਂ ਫਿਰ ਉੱਤੇ ਰੌਲਾ ਪੈਂਦਾ, ਫਿਰ ਜਾ ਕੇ ਐਕਸੈਪਟ ਕਰਦੇ ਆ। ਜਿਸ ਤਰ੍ਹਾਂ ਸਾਡੇ ਇੱਕ ਵੀਰ ਨੇ ਜੀ ਅੰਮ੍ਰਿਤਸਰ ਦੇ ਇੱਕ ਕੜਾਹ ਚੌਂਕੀ ਦਾ ਕੀਤਾ ਸੀਗਾ ਤੇ ਉੱਥੇ ਆਏ ਗੋਲੀ ਨਾਲ ਨਾਲ ਉਹਦੀ ਡੈਥ ਹੋ ਗਈ ਪੁਲਿਸ ਨਾਲ।
ਦੇਖੋ, ਸੀਪੀ ਸਾਹਿਬ ਭੁੱਲਰ ਸਾਹਿਬ ਨੇ ਤੁਹਾਨੂੰ ਥ੍ਰੈਟ ਕਰਦਿਆਂ ਦੀ ਮੈਂ ਵੀਡੀਓ ਵੇਖੀ ਹੈ ਕਿ ਤੁਸੀਂ ਗਲਤ ਖਬਰ ਫੈਲਾ ਰਹੇ ਹੋ, ਔਰ ਹਾਂ ਤੁਹਾਨੂੰ ਸਾਰਿਆਂ ਨੂੰ ਥ੍ਰੈਟ ਕੀਤਾ ਕਿ ਮੈਂ ਐਕਸ਼ਨ ਲਵਾਂਗਾ। ਮਤਲਬ instead of admitting your failure, ਤੁਸੀਂ ਥ੍ਰੈਟਨਿੰਗ ਤੇ ਹੋ ਗਏ। ਹੁਣ ਸੁਖਬੀਰ ਜੀ ਤੇ ਅਟੈਕ ਹੋਇਆ, ਚਾਰ ਸੌ ਵੀਹ ਵਾਲੇ ਤਾਂ ਪਰਚਾ ਹੋਵੇ ਨਾ, ਉਹ ਵੱਧ ਦਿਨ ਲੈ ਕੇ ਬਾਹਰ ਆਉਂਦਾ। ਇਹ ਕਤਲ ਕਰਨ ਵਾਲਾ ਪਹਿਲਾਂ ਬਾਹਰ ਕਢਾਤਾ, ਤੇ ਫਿਰ ਅਸੀਂ ਕਮਿਸ਼ਨਰ ਆਫ ਪੁਲਿਸ ਦੀ ਇਸ ਦੇ ਨਾਲ ਮਿਲੀ ਭੁਗਤ ਗਿਣਾਂਗੇ ਕਿ ਨਹੀਂ ਗਿਣਾਂਗੇ? ਔਰ ਜਿਹੜਾ ਬੰਦਾ ਆਪ ਆ ਕੇ ਇੰਟਰਵਿਊ ਦੇ ਰਿਹਾ, ਇਹ ਕਹਿੰਦੇ ਜੀ ਗੁੱਥਮ ਗੁੱਥੀ, ਉਹ ਕਹਿੰਦਾ ਗੁੱਥਮ ਗੁੱਥੀ ਨਹੀਂ ਹੋਇਆ, ਮੈਂ ਫਾਇਰ ਮਾਰਿਆ। ਕਹਿੰਦਾ ਜੇ ਉਹ ਮੁੰਡਾ ਨਾ ਚੁੱਕਦਾ ਤੇ ਮੈਂ ਤਾਂ ਮਾਰ ਦੇਣਾ ਸੀਗਾ। ਉਹ ਆਪ ਐਡਮਿਟ ਕਰ ਰਿਹਾ ਤੇ ਉਹਦੀ ਮਦਦ ਤੇ ਹੋ ਰਿਹਾ। ਹੁਣ ਮੈਨੂੰ ਇਹ ਦੱਸ ਦਿਓ, ਫਿਰ ਕੀ ਕਹਿੰਦੇ ਨਰੈਣ ਚੌੜੇ ਦੇ ਲਿੰਕ ਕਿਹਦੇ ਨਾਲ ਹੈ? ਆਈਐਸਆਈ ਨੇ। ਮੈਂ ਤਾਂ ਨਹੀਂ ਕਹਿੰਦਾ, ਇਹ ਕਹਿੰਦੀ ਪੁਲਿਸ। ਫਿਰ ਉਹਦੀ ਮਦਦ ਕੌਣ ਕਰ ਰਿਹਾ? ਮਦਦ ਕੌਣ ਕਰ ਰਿਹਾ ਉਹਦੀ? ਤੁਹਾਡੀ ਪੰਜਾਬ ਪੁਲਿਸ। ਕਿਉਂਕਿ ਉਹ ਤਾਂ ਬਾਹਰ ਆ ਕੇ ਫੇਰ ਕਹਿ ਰਿਹਾ ਕਿ ਮੈਂ ਤਾਂ ਗੋਲੀ ਮਾਰਨ ਦੀ ਮਨਸ਼ਾ ਨਾਲ ਮਾਰੀ ਸੀ, ਬਚ ਗਿਆ, ਜੇ ਮੇਰੀ ਗੋਲੀ ਵੱਜਦੀ ਤੇ ਅੱਜ ਬਚਣਾ ਨਹੀਂ ਸੀ। ਉਹ ਆਪ ਐਡਮਿਟ ਕਰ ਰਿਹਾ।
ਨੱਬੇ ਨੱਬੇ 'ਚ ਜਿੱਦਾਂ ਪਰਚੇ ਬਣਾਉਂਦੀ ਸੀ ਪੁਲਿਸ ਸੋਚ ਸਮਝ ਕੇ, ਉਹੀ ਹਾਲਾਤ ਬਣਨ ਦੇ ਲੱਗਦਾ ਨਹੀਂ।
ਕਮਾਲ ਦੀ ਗੱਲ ਹੋਈ ਪਈ ਹੈ ਇੱਥੇ। ਉਹ ਭਰਾਵਾ, ਤੁਹਾਡੇ ਚੋਂ ਕਿਸੇ 'ਚ ਆ ਜਿੰਨੇ ਇੱਥੇ ਬੈਠੇ ਆ ਮੇਰੇ ਵਰਗਾ ਵੱਧ ਬੋਲਣ ਵਾਲੇ, ਤੇ ਕਿਸੇ ਤੇ ਕਦੇ ਵੀ ਪਰਚਾ ਹੋ ਸਕਦਾ, ਕੋਈ ਕੋਈ ਮੁਕਾਬਲਾ ਹੋ ਸਕਦਾ, ਕੋਈ ਝੂਠਾ ਕੇਸ ਪੈ ਸਕਦਾ। ਕਿਉਂਕਿ ਜੇ ਇਹ ਡਰਾਏ ਤੇ ਨਹੀਂ ਨਾ ਚੁੱਪ ਹੁੰਦੇ, ਫਿਰ ਇਹ ਕੇਸ ਪਾਉਣ ਤੇ ਤੁਰਦੇ ਕਿ ਚੰਗਾ ਅੰਦਰ ਭੇਜ ਦਿਓ, ਅੰਦਰ ਜਾ ਜੂ ਕੇ ਫੇਰ ਆ ਜਾਂਗੇ।
ਇੱਕ ਵਿਕਰਮ ਜੀ, ਜਿਸ ਦਿਨ ਸੀਐਮ ਸਾਹਿਬ ਵੇਰਕੇ ਆਏ ਸੀ, ਉਸ ਤੋਂ ਅਗਲੇ ਦਿਨ ਉਹਨੇ ਅੰਮ੍ਰਿਤਸਰ ਇੱਕ ਪ੍ਰੋਗਰਾਮ ਕੀਤਾ, ਕੋਈ ਮੀਡੀਆ ਨੂੰ ਨਹੀਂ ਉਹਨਾਂ ਨੇ ਜਾਣਕਾਰੀ ਦਿੱਤੀ। ਮਤਲਬ ਅਹ, ਉੱਧਰ ਗਏ, ਪ੍ਰੋਗਰਾਮ ਦਾ ਅਜੇ ਤੱਕ ਨਹੀਂ ਪਤਾ ਕਿੱਥੇ ਹੋਇਆ।
ਇੱਕ ਆ ਵੀਡੀਓ 'ਚ ਮੂਧਲ ਇੱਕ ਬਲਾਸਟ ਦੀ ਖਬਰ ਹੈ, ਤੁਹਾਡੀ ਪ੍ਰੈਸ ਵੀ ਕਹਿ ਰਹੀ ਹੈ, ਪੁਲਿਸ ਡਿਨਾਈ ਕਰ ਰਹੀ ਹੈ, ਇਹ ਕਹਿ ਰਹੇ ਹੋਇਆ ਨਹੀਂ ਹੋਇਆ, ਮਗਰ ਚਰਚਾ ਪਿੰਡਾਂ ਵਾਲਿਆਂ ਨੂੰ ਵੀ ਪੁੱਛੋ ਬੜੀ ਹੈ। ਇਸ ਲਈ ਡਿਨਾਇਲ ਮੋਡ ਚੋਂ ਨਿਕਲ ਕੇ ਐਡਮਿਸ਼ਨ ਮੋਡ 'ਚ ਆਓ, ਤੇ ਐਡਮਿਸ਼ਨ ਮੋਡ ਤੋਂ ਬਾਅਦ ਲੋਕਾਂ ਦੀ ਸਹਾਇਤਾ ਨਾਲ, ਗੁੱਡ ਪੁਲਿਸਿੰਗ ਨਾਲ, ਸਿੰਸੀਅਰ ਪੁਲਿਸਿੰਗ ਨਾਲ ਲਾਅ ਐਂਡ ਆਰਡਰ ਦੇ ਹਾਲਾਤ ਠੀਕ ਕਰੋ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਵੱਲ ਤੁਰੋ।
ਡਾਕਟਰ ਸਾਹਿਬ ਨੂੰ ਤਾਂ ਸਿਕਿਉਰਿਟੀ ਦੇ ਆਏ ਸੀ, ਹੁਣ ਸਮਰਾ ਸਾਹਿਬ ਦੀ ਸਿਕਿਉਰਿਟੀ ਸੁਰੱਖਿਆ ਕੌਣ ਕਰੂਗਾ ਜੀ? ਸਿੱਧੀਆਂ ਧਮਕੀਆਂ ਨੇ।
ਮਹਾਰਾਜ ਬਾਬਾ ਬੁੱਢਾ।
ਉਹ ਇਸ ਤਰ੍ਹਾਂ ਮੇਰਾ ਵੀਰ, ਮੈਂ ਨਾ ਕਿ ਤੁਹਾਨੂੰ, ਚਲੋ ਤੁਸੀਂ ਬਾਰ-ਬਾਰ ਕਹਿੰਦੇ ਹੋ, ਮੈਂ ਬੜਾ ਸਪਸ਼ਟ ਹਾਂ ਜੀ, ਨਾ ਇਹ ਨਾ ਮੈਂ ਨਾ ਕੋਈ।
ਕਿਸੇ ਨੇ ਸਿਕਿਉਰਿਟੀ ਦੀ ਮੰਗ ਨਹੀਂ ਕਰਨੀ। ਇਹ ਕਵੇ ਡੀਜੀਪੀ ਇੰਨੀ ਗੱਲ ਇੰਸ਼ੋਰ ਕਰ ਦੇ ਕਿ ਪੰਜਾਬ ਦੇ ਹਰ ਟੈਕਸ ਪੇਅਰ ਦੀ, ਹਰ ਪੰਜਾਬ ਦੇ ਵਸਨੀਕ ਦੀ ਸੇਫਟੀ ਸਿਕਿਉਰਿਟੀ ਦਾ ਐਫੀਡੇਵਿਟ ਦੇ ਦੇਣ, ਕਿਸੇ ਨੂੰ ਸਿਕਿਉਰਿਟੀ ਦੀ ਲੋੜ ਨਹੀਂ। Security is not a status symbol, security is not a drama. ਹਾਂ, ਮਗਰ ਇਹ ਜ਼ਰੂਰ ਦੱਸ ਦੇਣ ਕਿ ਦਿੱਲੀਓਂ ਆਏ ਇੰਪੋਰਟਡ ਲੀਡਰਸ, ਹਾਈਬ੍ਰਿਡ ਲੀਡਰ, ਉਹਨਾਂ ਨੂੰ ਕੀ ਖਤਰਾ ਇੱਥੇ? ਵੈਭਵ ਕੁਮਾਰ ਨੂੰ, ਆ ਦੂਜੇ ਨੂੰ ਕੀ ਨਾਂ ਉਹਦਾ ਜਿਹਦਾ ਹੁਣ ਵਿਆਹ ਹੋਇਆ ਯਾਰ, ਵਿਜੇ ਨਾਇਰ ਨੂੰ, ਆ ਸਿਸੋਦੀਆ ਜੀ ਨੂੰ, ਇਹਨਾਂ ਨੂੰ ਤਾਂ ਦਿੱਲੀ ਖਤਰਾ ਨਹੀਂ ਸੀ, ਦਿੱਲੀ ਨੂੰ ਇਹਨਾਂ ਤੋਂ ਖਤਰਾ ਸੀ। ਇਸ ਲਈ ਇਹ ਸਿਰਫ ਤੇ ਸਿਰਫ ਪੋਲੀਟੀਕਲ ਕੰਮ ਲਈ ਵਰਤੀ ਜਾ ਰਹੀ ਹੈ ਐਂਡ that is why Punjab ਦੇ ਲੋਕ ਸਫਰ ਕਰ ਰਹੇ।
ਇੱਕ ਜੀ ਜਿਹੜੀ ਵੱਡਾ ਮਸਲਾ ਹੈਗਾ, ਇਹਦੇ ਵਿੱਚ ਇਹ ਦੇਖਿਆ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਤੁਸੀਂ ਪ੍ਰੈਸ ਕਾਨਫਰੰਸਿਸ ਕਰ ਰਹੇ ਹੋ, ਲੋਕ ਵੀ ਮੀਡੀਆ ਅੱਗੇ ਆਉਂਦੇ ਨੇ, ਆਉਣ ਵਾਲੇ ਸਮੇਂ 'ਚ ਕੋਈ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇਸ ਦੇ ਖਿਲਾਫ ਕੋਈ ਮੀਟਿੰਗ ਕਰਨਗੀਆਂ, ਜਾਂ ਸੁਖਬੀਰ ਜੀ ਜਾਂ ਤੁਸੀਂ ਜਾਂ ਪ੍ਰਤਾਪ
ਭਾਜੀ, ਕੱਲ
ਨਹੀਂ, ਕਰਨੀ ਚਾਹੀਦੀ ਜੀ, ਕਰਨੀ ਚਾਹੀਦੀ।
ਸਿੰਘ ਬਾਜਵਾ ਜੀ?
ਦੇਖੋ, ਦੋ ਕੰਮ ਹੋਣੇ ਆ ਜੀ।
ਕਿਉਂਕਿ ਵੱਡਾ ਮੁੱਦਾ ਹੈ ਕਿ ਝੋਨੇ ਦਾ।
ਮੈਂ ਕਹਿੰਦਾ ਜੀ ਕਰਨੀ ਚਾਹੀਦੀ ਔਰ ਅਬਵ ਪੋਲੀਟੀਕਲ ਲਾਈਨਸ ਉੱਠ ਕੇ ਕਰਨੀ ਚਾਹੀਦੀ। ਮੈਂ ਤਾਂ ਚਾਹੂੰਗਾ ਜੇ, ਹਾਂਜੀ, ਮੈਂ ਮੈਂ ਦੇਖੋ, ਕੋਈ ਕਵੇ ਜੀ ਅਕਾਲੀ ਕਾਂਗਰਸ ਇਕੱਠੇ ਹੋ ਗਏ, ਬਹੁਤ ਕੁਝ ਕਿਹਾ ਜਾਣਾ, ਮਗਰ ਆਏ ਮੈਂ ਸਾਰੀ ਗੱਲ ਤੱਥਾਂ ਤੇ ਕੀਤੀ ਆ ਔਰ ਮੈਂ ਇੱਕ ਐਜ਼ ਅ ਵਰਿਡ ਸਿਟੀਜ਼ਨ ਕੀਤੀ ਆ।
ਉਹ ਬਹਿਸ ਕਰਦੀ ਬਾਜਵਾ ਸਾਹਿਬ
ਔਰ ਮੈਂ ਹੁਣ ਵੀ ਕਹਿਣਾ, ਆਮ ਆਦਮੀ ਪਾਰਟੀ ਪਹਿਲ ਕਦਮੀ ਲਵੇ, ਤੁਸੀਂ ਕਰ ਲਓ ਭਾਈ, ਬਟ ਕਰੈਕਟ the situation. ਤੁਸੀਂ ਪੋਲਿਟਿਸਾਈਜ਼ ਕਰ ਰਹੇ ਹੋ। ਤੁਸੀਂ ਪਹਿਲਾਂ ਕਹਿੰਦੇ ਹੋ ਇਹਦੇ ਲਿੰਕ ਨੇ ਪਾਕਿਸਤਾਨ ਨਾਲ, ਅਮਨ ਅਰੋੜਾ ਕਹੀ ਜਾਂਦਾ, ਤੁਸੀਂ ਕਹੀ ਜਾਂਦੇ, ਪਰਚਾ ਤੁਸੀਂ ਦਿੰਦੇ ਨਿਕੰਮਾ ਜਿਹਾ IT act ਦਾ, ਤੇ ਡਰਾਮਾ ਹੀ ਹੋਇਆ ਨਾ। ਇੰਟੈਲੀਜੈਂਸ ਜਿਸ ਕੰਮ ਲਈ ਵਰਤਣੀ ਚਾਹੀਦੀ ਉਹ ਵਰਤਦੇ ਨਹੀਂ, ਹੋਰ ਕੰਮ ਨੂੰ ਵਰਤਦੇ ਹੋ।
ਭਾਜੀ, ਕੱਲ ਦੀ ਘਟਨਾ ਦੀ ਨਿਰਪੱਖ ਜਾਂਚ ਦੀ ਮੰਗ ਕਰਦੇ ਹੋ?
ਸਾਰੀ ਜਾਂਚ ਜੀ ਜਾਂ ਜੁਡੀਸ਼ੀਅਲ ਹਾਈ ਕੋਰਟ ਥੱਲੇ ਹੋਵੇ ਜਾਂ ਐਨਆਈਏ ਕਰੇ, ਫੇਰ ਤਾਂ ਸੱਚ ਸਾਹਮਣੇ ਆਉਣਾ। Otherwise I am sorry to say, police force today is so politicized, ਇੰਨਾ ਸਿਆਸੀਕਰਨ ਹੋ ਗਿਆ, ਕਈ ਅਫਸਰ ਚੰਗਾ ਕੰਮ ਕਰਨਾ ਚਾਹੁੰਦੇ ਆ, ਉਹ ਸਾਈਡ ਤੇ ਲੱਗ ਗਏ ਆ ਤੇ ਜਿਹੜਾ ਕੋਈ ਇਹਨਾਂ ਦੇ ਹਿਸਾਬ ਨਾਲ ਚੱਲਦਾ ਉਹਨੂੰ ਅੱਗੇ ਲਾ ਕੇ ਰੱਖਿਆ, ਔਰ ਸਿਆਸੀਕਰਨ ਇਸ ਹੱਦ ਤੱਕ ਹੋ ਰਿਹਾ ਕਿ ਤੁਸੀਂ ਇਮੇਜਿਨ ਹੀ ਨਹੀਂ ਕਰ ਸਕਦੇ।
ਕੇਂਦਰ ਤੋਂ ਇੰਟਰਵੀਨ ਕਰਨਾ ਚਾਹੀਦਾ ਜੀ, ਜਿਸ ਤਰ੍ਹਾਂ ਇਹ ਸਾਰੇ ਹੋ ਰਹੇ ਆ।
ਦੇਸ਼ ਦਾ ਹਿੱਸਾ ਹੈ ਜੀ ਪੰਜਾਬ, ਸਭ ਤੋਂ ਵੱਧ ਕੁਰਬਾਨੀ ਦਿੰਦਾ, ਸਭ ਤੋਂ ਵੱਧ ਅਨਾਜ ਦੇ ਭੰਡਾਰ 'ਚ ਯੋਗਦਾਨ ਪਾਉਂਦਾ। ਜੇ ਪੰਜਾਬ ਡਿਸਟਰਬ ਤੇ ਇੰਡੀਆ ਡਿਸਟਰਬ ਹੋਊਗਾ। ਸੌ ਪਰਸੈਂਟ ਕਰਨਾ ਚਾਹੀਦਾ।